ਪੰਜਾਬ ਕਾਂਗਰਸ ਦਾ ਪ੍ਰਧਾਨ ਬਣੂਗਾ ਕੈਪਟਨ। ਕੈਪਟਨ ਦੇ ਹੱਥ 'ਚ ਪੰਜਾਬ ਕਾਂਗਰਸ ਦੀ ਕਪਤਾਨੀ ਆਉਣ ਵਾਲੀ ਹੈ। ਆਖਿਰਕਾਰ ਕਿਹੜਾ ਕੈਪਟਨ ਹੈ ਤੇ ਕਿਉਂ ਹੁਣ ਕੈਪਟਨ ਦੇ ਉੱਤੇ ਦਾਅ ਖੇਡਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਕਾਂਗਰਸ ਆਲਾ ਹਾਈ ਕਮਾਨ ਹੈ ਤੇ ਕਾਂਗਰਸ ਆਲਾ ਹਾਈ ਕਮਾਨ ਦੇ ਨਾਲ ਵਧੀਆ ਨਜ਼ਦੀਕੀਆਂ ਨੇ ਪੰਜਾਬ ਦੀ ਕਾਂਗਰਸ ਦੇ ਅੰਦਰ ਚਿੰਤਾਵਾਂ ਦਾ ਬਾਜ਼ਾਰ ਗਰਮ ਕਰ ਦਿੱਤਾ ਹੈ, ਤਰਥੱਲੀ ਮਚਾ ਦਿੱਤੀ। ਆਖਿਰਕਾਰ ਕਿਹੜਾ ਕੈਪਟਨ ਹੈ, ਇਹਦੇ ਬਾਰੇ ਮੈਂ ਤੁਹਾਨੂੰ ਖੋਲ ਕੇ ਦੱਸਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕਾਂਗਰਸ ਇਸ ਸਮੇਂ ਕਸ਼ਮਕਸ਼ ਦਾ ਸ਼ਿਕਾਰ ਹੈ। ਆਲਾ ਹਾਈ ਕਮਾਨ ਵੀ ਪਰ ਤੋਲ ਤੋਲ ਕੇ ਦੇਖ ਰਿਹਾ ਹੈ ਕਿ ਕਿਹਦੇ ਹੱਥ ਪੰਜਾਬ ਕਾਂਗਰਸ ਦੀ ਕਪਤਾਨੀ ਦਿੱਤੀ ਜਾਵੇ। ਬੜਾ ਵੱਡੀ ਗੇਮ ਕਹਿ ਲਓ, ਸਿਆਸੀ ਖੇਡ ਕਹਿ ਲਓ, ਖੇਡੀ ਜਾ ਰਹੀ ਹੈ। ਪੰਜਾਬ ਦੇ ਅੰਦਰ ਇਸ ਸਮੇਂ ਅਮਰਿੰਦਰ ਸਿੰਘ rajawarring ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਕਿਹਾ ਜਾਂਦਾ ਹੈ ਕਿ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਨਾ ਤਾਂ ਪੰਜਾਬ ਦੇ ਕਾਂਗਰਸੀ ਬਹੁਤੇ ਖੁਸ਼ ਨੇ ਤੇ ਨਾ ਹੀ ਆਲਾ ਹਾਈ ਕਮਾਨ। ਕਾਂਗਰਸ ਦਾ ਪ੍ਰਧਾਨ ਲੱਗਣਾ, ਇਸ ਬਾਰੇ ਮੇਰੇ ਕੋਲੇ ਦੋ ਖਬਰਾਂ ਨੇ। ਦੂਜੀ ਖਬਰ ਡਿਟੇਲਡ ਹੈ, ਉਹ ਤੁਹਾਨੂੰ ਫਿਰ ਕਿਸੇ ਦਿਨ ਜਦੋਂ ਐਨ ਪੱਕੀ ਕਚੂਰ ਹੋ ਗਈ ਉਦੋਂ ਦਿੱਤੀ ਜਾਊਗੀ। ਉਸ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਕੈਲਕੂਲੇਸ਼ਨਾਂ ਦੱਸ ਦਵਾਂ, ਜਿਹੜੀ ਕਪਤਾਨ ਵਾਲੀ ਗੱਲ ਚੱਲੀ ਹੈ, ਕੈਪਟਨ ਵਾਲੀ ਗੱਲ ਚੱਲੀ ਹੈ, ਆਖਿਰਕਾਰ ਇਹ ਕੈਪਟਨ ਹੈ ਕਿਹੜਾ ਜਿਹਦੇ ਹੱਥ 'ਚ ਕਮਾਨ ਦਿੱਤੀ ਜਾਣ ਦੀਆਂ ਚਰਚਾਵਾਂ ਨੇ? ਇਹ ਖਬਰ ਕੌਣ ਕੱਢ ਕੇ ਲਿਆਇਆ, ਇਹ ਤੁਹਾਨੂੰ ਦੋਨੇ ਚੀਜ਼ਾਂ ਮੈਂ ਖੋਲ ਕੇ ਦੱਸਦਾ। ਇਹ ਕੈਪਟਨ ਕੋਈ ਹੋਰ ਨਹੀਂ, ਇਹ ਕੈਪਟਨ ਨੇ ਪੰਜਾਬ ਦੇ ਇਸ ਸਮੇਂ ਦੇ ਵਿਧਾਇਕ, ਕਿਸੇ ਸਮੇਂ ਭਾਰਤੀ ਹਾਕੀ ਟੀਮ ਦੇ ਕਪਤਾਨ ਰਹੇ, ਕੈਪਟਨ ਰਹੇ ਪ੍ਰਗਟ ਸਿੰਘ। ਜਲੰਧਰ ਛਾਉਣੀ ਤੋਂ 3 ਵਾਰ ਦੇ ਵਿਧਾਇਕ ਨੇ। ਆਪਣਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਕਰਕੇ ਉਹ ਕਾਂਗਰਸ ਤੱਕ ਲੈ ਆਏ। ਸਾਰੀਆਂ ਉਤਰਾਅ ਚੜ੍ਹਾਵਾਂ ਦੇ ਦਰਮਿਆਨ ਇੱਕ ਗੱਲ ਬੜੀ ਨਿਕਲ ਕੇ ਆਈ ਹੈ। ਇਹ ਗੱਲ ਕੌਣ ਕੱਢ ਕੇ ਲਿਆਇਆ, ਇਹ ਵੀ ਤੁਹਾਨੂੰ ਦੱਸਦਾ। ਗੱਲ ਇਹ ਨਿਕਲ ਕੇ ਆਈ ਹੈ ਕਿ ਪ੍ਰਗਟ ਸਿੰਘ ਦੇ ਨਾਂ ਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਕਾਂਗਰਸ ਦੇ ਆਮ ਹਲਕਿਆਂ 'ਚ। ਦੋ ਵੱਡੇ ਕਾਰਨ ਨੇ। ਇੱਕ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਅੰਦਰ ਜਿਹੜੀ ਹੈ ਕੁਸ਼ਲਤਾ, ਨਿਪੁੰਨਤਾ ਜਿਹੜੀ ਹੈ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਤੇ ਅਗਵਾਈ ਕਰਨ ਵਾਲੀ ਹੈਗੀ ਹੈ, ਕਿਉਂਕਿ ਬਤੌਰ ਭਾਰਤੀ ਹਾਕੀ ਟੀਮ ਦੇ ਕਪਤਾਨ ਕੈਪਟਨ ਇਹੋ ਜਿਹੀਆਂ ਚੀਜ਼ਾਂ ਕਰ ਚੁੱਕੇ ਨੇ। ਉਸ ਤੋਂ ਇਲਾਵਾ ਉਹ ਇਵੈਂਟ ਮੈਨੇਜਰ ਵੀ ਤਕੜੇ ਨੇ, ਤਾਂ ਇਸ ਕਰਕੇ ਇਹ ਵੀ ਹੈ ਸਹਿਜਤਾ, ਪੰਜਾਬ ਦੇ ਮੁੱਦਿਆਂ ਦੇ ਉੱਤੇ ਪਕੜ, ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਫੇਵਰ 'ਚ ਜਾ ਰਹੀਆਂ ਨੇ। ਇਹ ਗੱਲ ਜਿਨ੍ਹਾਂ ਨੇ ਖਬਰ ਕੱਢੀ ਆ ਉਹਨਾਂ ਨੇ ਵੀ ਆਪਣੇ ਪੱਲਿਓਂ ਨਹੀਂ ਕਹੀ, ਇਹ ਗੱਲਾਂ ਕਾਂਗਰਸ ਦੇ ਅੰਦਰੋਂ ਆ ਰਹੀਆਂ ਨੇ। ਦਰਅਸਲ ਸੀਨੀਅਰ ਪੱਤਰਕਾਰ ਹਰਜਿੰਦਰ ਰੰਧਾਵਾ ਨੇ ਜਦੋਂ ਕਾਂਗਰਸੀ ਹਲਕਿਆਂ ਦੇ ਕੰਨਾਂ 'ਚ ਫੂਕਾਂ ਮਾਰ ਕੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਿਰਕਾਰ ਚੱਲ ਕੀ ਰਿਹਾ ਹੈ, ਕਿਉਂਕਿ ਮੈਂ ਤੁਹਾਨੂੰ ਖਬਰ ਦਿੱਤੀ ਹੈ ਕਿ ਜੋ ਸੋਰਸਸ ਕਹਿੰਦੇ ਆ ਕਿ ਭਾਰਤ ਭੂਸ਼ਣ ਆਸ਼ੂ, ਰਾਣਾ ਕੇਪੀ, ਇਸ ਤੋਂ ਇਲਾਵਾ ਵਿਜੇਂਦਰ ਸਿੰਗਲਾ ਤੇ ਮਨੀਸ਼ ਤਿਵਾੜੀ, ਇਹ ਤਿੰਨ ਨਾਂ ਜਿਹੜੇ ਚਾਰ ਚੱਲ ਰਹੇ ਨੇ। ਉਹਦੀ ਕੈਲਕੂਲੇਸ਼ਨ ਇਹ ਸੀ ਕਿ ਸਿੱਖ ਮੁੱਖ ਮੰਤਰੀ ਹੋਊਗਾ ਤੇ ਹਿੰਦੂ ਚਿਹਰਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੋਊਗਾ। ਉਹਨਾਂ ਕੈਲਕੂਲੇਸ਼ਨਾਂ ਦੇ ਅੰਦਰ ਜਿਹੜੀ ਕਾਂਗਰਸ ਚੋਂ ਆਵਾਜ਼ ਉੱਠ ਰਹੀ ਹੈ, ਕਿਉਂਕਿ ਆਸ਼ੂ ਪ੍ਰਗਟ ਸਿੰਘ ਦੇ ਧੜੇ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਹੈ ਤੇ ਰਾਣਾ ਗੁਰਜੀਤ ਹੁਣੀ ਵੀ ਉਸੇ ਖੇਮੇ ਦੇ ਬੰਦੇ ਜਿਹੜੇ ਆ, ਆਗੂ ਕਹਿ ਲਓ, ਉਹ ਦੱਸੇ ਜਾਂਦੇ ਆ। ਮਾਝੇ ਦੇ, ਮਾਫ ਕਰਨਾ, ਦੁਆਬੇ ਦੇ ਅੰਦਰ ਪ੍ਰਗਟ ਸਿੰਘ ਦਾ ਆਧਾਰ ਕਾਫੀ ਆ। ਪ੍ਰਗਟ ਸਿੰਘ ਦੀਆਂ ਕਿਉਂਕਿ ਰਿਸ਼ਤੇਦਾਰੀਆਂ ਸਿਆਸੀ ਨੇ, ਉਹਨਾਂ ਦੇ ਸਹੁਰੇ ਸਿਆਸੀ ਨੇ, ਉਹਨਾਂ ਦੇ ਰਿਸ਼ਤੇਦਾਰ ਇਸ ਸਮੇਂ ਉਹਨਾਂ ਦੇ ਨਾਲ ਕਾਂਗਰਸੀ ਵਿਧਾਇਕ ਦਲ ਦਾ ਹਿੱਸਾ ਨੇ ਤੇ ਸੁਖਵਿੰਦਰ ਕੋਟਲੀ ਉਹਨਾਂ ਦੇ ਖੇਮੇ ਦੇ ਬੰਦੇ ਮੰਨੇ ਜਾਂਦੇ ਆ। ਜਲੰਧਰ ਦੇ ਅੰਦਰ ਉਹਨਾਂ ਦੀ ਠੀਕ ਠਾਕ ਹੈ, ਦੁਆਬੇ ਦੇ ਅੰਦਰ। ਹੁਣ ਇਹ ਗੱਲ ਨਿਕਲ ਕੇ ਆ ਰਹੀ ਹੈ। ਦੇਖੋ, ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ 2017 ਚ ਪ੍ਰਧਾਨ ਬਣਾਏ ਗਏ, ਉਸ ਤੋਂ ਬਾਅਦ ਕਾਂਗਰਸ ਦੀ ਪ੍ਰਧਾਨਗੀ ਡਾਵਾਂਡੋਲ ਸਥਿਤੀਆਂ 'ਚ ਹੀ ਰਹੀ, ਚਾਹੇ ਉਹ ਨਵਜੋਤ ਸਿੰਘ ਸਿੱਧੂ ਬਣ ਗਏ ਹੋਣ, ਚਾਹੇ ਉਹ ਸੁਨੀਲ ਜਾਖੜ ਹੋਣ। ਸੁਨੀਲ ਜਾਖੜ ਆਗੂ ਬੜੇ ਤਕੜੇ ਸੀ, ਪਰ ਸੰਗਠਨ ਦੇ ਉੱਤੇ, ਜਥੇਬੰਦੀ ਦੇ ਉੱਤੇ ਉਹਨਾਂ ਦੀ ਪਕੜ ਉਸ ਪ੍ਰਕਾਰ ਨਹੀਂ ਦਿਖੀ। ਆਪਣੀ ਸਰਕਾਰ ਦੇ ਨਾਲ ਮੱਥਾ ਮੁੱਥਾ ਲਾਉਣ ਦੇ ਬਾਵਜੂਦ, ਸਾਰਾ ਕੁਝ ਕਰਨ ਦੇ ਬਾਵਜੂਦ ਆਪਣੇ ਸੰਗਠਨ ਦੇ ਅੰਦਰ ਪੈਰ ਆਪਣੇ ਵੀ ਤੇ ਸੰਗਠਨ ਦੇ ਵੀ, ਜਥੇਬੰਦੀ ਦੇ, ਕਾਂਗਰਸ ਦੇ ਨਹੀਂ ਲਾ ਸਕੇ। ਜਥੇਬੰਦਕ ਢਾਂਚੇ ਦੇ ਵਿੱਚ ਉਹਨਾਂ ਦੀ ਪਕੜ ਨਹੀਂ ਸਾਬਤ ਸਹੀ ਹੋ ਸਕੀ। ਉਹਦੇ ਕਈ ਕਾਰਨ ਸੀ, ਸਰਕਾਰ ਸੀ, ਹੋਰ ਸੀ, ਦੋ ਧੁਰੀ ਜਿਹੜਾ ਉਹ ਸੱਤਾ ਦਾ ਜਾਂ ਸ਼ਕਤੀਆਂ ਦਾ ਕੇਂਦਰ ਸੀ, ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਵਰਗਾ ਵੱਡਾ ਆਗੂ ਸੀ। ਉਸ ਤੋਂ ਬਾਅਦ ਸੁਨੀਲ ਜਾਖੜ ਗਏ ਤੇ ਨਵਜੋਤ ਸਿੰਘ ਸਿੱਧੂ ਆ ਗਏ, ਉਹ ਵੀ ਚਲੇ ਗਏ। ਕੈਪਟਨ ਅਮਰਿੰਦਰ ਸਿੰਘ ਦੀ ਛਾਪ ਹਾਲੇ ਤੱਕ ਨਹੀਂ ਜਾ ਰਹੀ ਕਾਂਗਰਸ ਦੇ ਅੰਦਰੋਂ। ਇਹੀ ਕਾਰਨ ਹੈ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਕਾਂਗਰਸ ਦੀ ਪ੍ਰਧਾਨਗੀ ਜਾਂ ਸੰਗਠਨ ਉਸ ਪ੍ਰਕਾਰ ਚੁਸਤ ਦਰੁਸਤ ਨਹੀਂ ਹੋ ਸਕਿਆ। ਹੁਣ ਸਵਾਲ ਇਹ ਹੈ ਕਿ ਇੱਕ ਚੀਜ਼ ਪ੍ਰਤਾਪ ਸਿੰਘ ਬਾਜਵਾ ਤੋਂ ਸ਼ੁਰੂ ਹੋਈ ਸੀ। ਪ੍ਰਤਾਪ ਸਿੰਘ ਬਾਜਵਾ ਤੋਂ ਚੀਜ਼ ਸ਼ੁਰੂ ਹੋਈ ਕਿ ਪ੍ਰਧਾਨ ਦੇ ਪੈਰਲਲ ਜਾਂ ਕਿਸੇ ਹੋਰ ਵੱਡੇ ਆਗੂ ਦੇ ਪੈਰਲਲ ਆਪਣਾ ਧੜਾ ਖੜਾ ਕਰ ਲਓ। ਉਸੇ ਪੈਰ 'ਚ ਪੈਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਰੱਖੇ। ਹੁਣ ਉਹਦੇ ਕਰਕੇ ਕਈ ਹਲਕਿਆਂ 'ਚ ਕਾਫੀ ਕਸੂਤੀਆਂ ਸਥਿਤੀਆਂ ਬਣ ਚੁੱਕੀਆਂ ਨੇ, ਜਿਸ ਕਰਕੇ ਕਾਫੀ ਕੁਝ ਜਿਹੜਾ ਉਹ ਚੱਲ ਰਿਹਾ। ਇਸ ਬਾਰੇ ਮੇਰੇ ਕੋਲ ਡਿਟੇਲਡ ਖਬਰ ਹੈ, ਉਹਦੇ ਵਿੱਚ ਕੁਝ ਕੁ ਚੀਜ਼ਾਂ ਦੀ ਕਮੀ ਹੈ। ਜਿੱਦਣ ਉਹ ਪੂਰੀਆਂ ਹੋ ਗਈਆਂ, ਤੁਹਾਨੂੰ ਮੈਂ ਉਹ ਵੀ ਖਬਰ ਦਊਂਗਾ ਕਿ ਆਖਿਰਕਾਰ ਚੱਲ ਕੀ ਰਿਹਾ ਹੈ ਕਾਂਗਰਸ ਦੇ ਅੰਦਰ। ਕਾਂਗਰਸ ਦੇ ਹੁਣ ਪ੍ਰਗਟ ਸਿੰਘ ਵਾਲਾ ਮਾਮਲਾ ਹੈ, ਜੇ ਕਾਂਗਰਸੀਆਂ ਦੀ ਬਹੁ ਗਿਣਤੀ ਇਸ ਗੱਲ ਲਈ ਹਾਮੀ ਭਰ ਰਹੀ ਹੈ ਪ੍ਰਗਟ ਸਿੰਘ ਵਾਲੀ, ਤਾਂ ਫਿਰ ਕਪਤਾਨੀ ਤਾਂ ਕਪਤਾਨ ਦੇ ਹੱਥ 'ਚ ਆਉਣੀ ਹੈ। ਤੇ ਰਾਹੁਲ ਗਾਂਧੀ ਨਾਲ ਨਜ਼ਦੀਕੀਆਂ ਪ੍ਰਗਟ ਸਿੰਘ ਦੀਆਂ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ। ਇਸ ਸਮੇਂ ਰਾਹੁਲ ਗਾਂਧੀ ਬਹੁਤ ਜ਼ਿਆਦਾ ਨਜ਼ਦੀਕ ਨੇ, ਜਿੰਨਾ ਵੀ ਟੋਲਾ ਪੰਜਾਬ ਕਾਂਗਰਸ ਦਾ ਉਹਦੇ ਵਿੱਚ ਉਹ ਪ੍ਰਗਟ ਸਿੰਘ ਦੇ ਕਾਫੀ ਨਜ਼ਦੀਕ ਨੇ। ਪ੍ਰਗਟ ਸਿੰਘ ਆਪਣੀ ਛਵੀ, ਆਪਣੀ ਬੇਬਾਕ ਬੋਲੀ ਕਰਕੇ ਕਾਫੀ ਮਸ਼ਹੂਰ ਨੇ। ਪੰਜਾਬ ਦਾ ਇੱਕ ਸਮਾਂ ਸੀ ਕਿ ਉਹਨਾਂ ਨੂੰ ਕੋਈ ਜਾਣਦਾ ਨਹੀਂ ਸੀ ਸਿਆਸੀ ਪਿੜ ਦੇ ਅੰਦਰ, ਹੁਣ ਉਹਨਾਂ ਨੂੰ ਹਰ ਕੋਈ ਜਾਣ ਰਿਹਾ ਹੈ। ਪ੍ਰਗਟ ਸਿੰਘ, ਪ੍ਰਗਟ ਸਿੰਘ, ਜਿਹਨੂੰ ਮਰਜ਼ੀ ਪੁੱਛ ਲਓ। ਇਹੀ ਕਾਰਨ ਹੈ ਕਿ ਪ੍ਰਗਟ ਸਿੰਘ ਦਾ ਦਾਅ ਲੱਗਦਾ ਨਜ਼ਰ ਆ ਰਿਹਾ।
ਹੁਣ ਅਮਰਿੰਦਰ ਸਿੰਘ rajawarring ਨੇ, ਜਿਹੜੀ ਮੈਂ ਤੁਹਾਨੂੰ ਕੈਪਟਨ ਵਾਲੀ ਗੱਲ ਸ਼ੁਰੂ ਕਰੀ ਸੀ ਕਿ ਸਥਿਤੀਆਂ ਸੰਤੁਲਨ ਨਹੀਂ ਹੋ ਰਹੀਆਂ, ਸਥਿਤੀਆਂ ਹੱਥੋਂ ਨਿਕਲਦੀਆਂ ਨਿਕਲਦੀਆਂ ਖਿਸਕਦੀਆਂ ਖਿਸਕਦੀਆਂ ਖਿਸਕ ਚੁੱਕੀਆਂ ਨੇ। ਜਥੇਬੰਦਕ ਤੌਰ ਦੇ ਉੱਤੇ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਨੀ ਮਜ਼ਬੂਤ ਨਹੀਂ। ਦੇਖੋ, ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਜਾਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਨੇ ਠੀਕ ਠਾਕ ਪ੍ਰਦਰਸ਼ਨ ਕੀਤਾ, ਸੰਤੁਸ਼ਟੀਜਨਕ ਪ੍ਰਦਰਸ਼ਨ ਕਿਹਾ ਜਾ ਸਕਦਾ ਇਸ ਨੂੰ। ਪਰ ਇਸ ਦੇ ਬਾਵਜੂਦ ਵੀ ਲੀਡਰਾਂ ਦੇ ਵਿੱਚ ਆਪਸੀ ਤਾਲਮੇਲ, ਇਹ ਸਾਰੀਆਂ ਚੀਜ਼ਾਂ ਦੀ ਘਾਟ ਹੈ ਜਿਹੜੀ ਉਹ ਰੜਕ ਰਹੀ ਹੈ। ਕਾਂਗਰਸ ਦੀ ਹਾਈ ਕਮਾਂਡ ਇਹਨੂੰ ਪੂਰੀ ਕਰਨਾ ਚਾਹੁੰਦੀ ਹੈ ਤੇ ਐਸੇ ਕਰਕੇ ਹੀ ਪ੍ਰਗਟ ਸਿੰਘ ਦਾ ਨਾਂ ਜਿਹੜਾ ਉਹ ਉਭਾਰਿਆ ਜਾ ਰਿਹਾ ਜਾਂ ਆ ਰਿਹਾ, ਇਹ ਇਸੇ ਚੱਕਰ 'ਚ ਹੀ ਆ। ਹੁਣ ਜੇ ਕਾਂਗਰਸੀ ਚਾਹੁੰਦੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਪ੍ਰਗਟ ਸਿੰਘ ਦਾਅ ਲਾਉਣ ਦੇ ਲਈ ਤਿਆਰ ਨੇ। ਪ੍ਰਗਟ ਸਿੰਘ ਆਪ ਵੀ ਜਿਹੜਾ ਉਹ ਇੱਛਾ ਜ਼ਾਹਰ ਕਰ ਚੁੱਕੇ ਨੇ। ਪ੍ਰਗਟ ਸਿੰਘ ਫਾਰਮੂਲੇ ਵੀ ਕਈ ਦੇ ਚੁੱਕੇ ਨੇ ਕਿ ਜਿਹੜਾ ਪ੍ਰਧਾਨ ਹੈ ਉਹ ਵਿਧਾਇਕ ਦੀ ਚੋਣ ਨਹੀਂ ਲੜੂਗਾ, ਉਹ ਮੁੱਖ ਮੰਤਰੀ ਨਹੀਂ ਬਣੂਗਾ ਤੇ ਜਿਹੜਾ ਜ਼ਿਲ੍ਹਾ, ਉਹ ਸਾਰਾ ਕੁਝ ਉਹਨਾਂ ਨੇ ਕਰਕੇ ਦਿਖਾ ਚੁੱਕੇ ਨੇ। ਕਿਹਾ ਜਾ ਰਿਹਾ ਕਿ ਕਾਂਗਰਸ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਮੰਥਨ ਜਿਹੜਾ ਉਹ ਨਵੇਂ ਸਿਰੇ ਤੋਂ ਬਣਦਾ ਹੋਇਆ ਵਿਖਾਈ ਦੇ ਰਿਹਾ ਹੈ। ਰਾਹੁਲ ਗਾਂਧੀ ਦੇ ਨਾਲ ਨੇੜਤਾ ਆਮ ਕਾਂਗਰਸੀਆਂ ਦੇ ਵਿੱਚ ਇਹ ਸਹਿਮਤੀ ਜਿਹੜੀ ਆ ਉਹ ਬਣਦੀ ਹੈ। ਹਰਜਿੰਦਰ ਸਿੰਘ ਰੰਧਾਵਾ ਜਾਂ ਉਹਨਾਂ ਦੇ ਪੈਨਲ ਦੇ ਅਨੁਸਾਰ ਪ੍ਰਗਟ ਸਿੰਘ ਉੱਤਮ ਕੈਂਡੀਡੇਟ ਹੋ ਸਕਦੇ ਨੇ। ਜੇਕਰ ਅੱਗੇ ਵਧਿਆ ਜਾਂਦਾ ਇਸ ਮਾਮਲੇ ਦੇ ਉੱਤੇ ਤਾਂ ਪ੍ਰਗਟ ਸਿੰਘ ਇੱਕ ਨਵਾਂ ਧੜਾ ਕਹਿ ਲਈਏ ਜਿਹੜਾ ਅਮਰਜ ਹੋ ਸਕਦਾ ਕਾਂਗਰਸ ਦੇ ਅੰਦਰ। ਕਿ ਬਾਕੀ ਕਾਂਗਰਸੀ ਉਹਨਾਂ ਨੂੰ ਰਾਹ ਦੇ ਦੇਣਗੇ ਉੱਥੇ ਤੱਕ ਜਾਣ ਦਾ ਜਾਂ ਫਿਰ ਅੜਿੱਕੇ ਖੜੇ ਕਰਨਗੇ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੋਊਗੀ। ਖਿਡਾਰੀ ਉਹ ਹਾਕੀ ਦੇ ਵੀ ਤਕੜੇ ਨੇ, ਜਿੱਥੋਂ ਤੱਕ ਮੇਰਾ ਅਨੁਮਾਨ ਆ ਉਹ ਸਿਆਸਤ ਦੇ ਵੀ ਖਿਡਾਰੀ ਤਕੜੇ ਨੇ। ਇਸ ਕਰਕੇ ਕਪਤਾਨ ਦੇ ਹੱਥ ਕਪਤਾਨੀ ਆਉਣੀ ਲਗਭਗ ਕਹਿ ਲਈਏ ਕਿ ਜੇ ਇਹ ਹਾਲਾਤ ਨੇ ਤਾਂ ਤੈਅ ਹੈ। ਪਰ ਜਿਹੜੀ ਖਬਰ ਮੇਰੇ ਕੋਲ ਹੈ ਉਹਦੇ ਮੁਤਾਬਕ ਕੈਲਕੂਲੇਸ਼ਨਾਂ ਕੁਝ ਹੋਰ ਨੇ। ਉਹ ਖਬਰ ਬਾਰੇ ਮੈਂ ਤੁਹਾਨੂੰ ਥੋੜੀ ਜਿਹੀ ਹੋਰ ਰਿਸਰਚ ਕਰਕੇ ਆਲੇ ਦੁਆਲਿਓਂ ਕੰਨਾਂ 'ਚ ਫੂਕਾ ਮਾਰ ਕੇ ਜਿਹੜੇ ਕਬੂਤਰ ਛੱਡੇ ਨੇ, ਜਦੋਂ ਸੁਨੇਹੇ ਲੈ ਕੇ ਵਾਪਸ ਪੜਾਉਣਗੇ ਉਹ ਦਊਂਗਾ, ਤਾਂ ਤੁਸੀਂ ਉਸ ਖਬਰ ਤੋਂ ਬਾਅਦ ਕੁਝ ਹੋਰ ਅੰਦਾਜ਼ੇ ਜਿਹੜੇ ਨੇ ਤੁਸੀਂ ਆਪਣੇ ਕਲੀਅਰ ਕਰ ਸਕਦੇ ਹੋ।